ਇੱਕ ਗੱਲ ਤੁਹਾਨੂੰ ਦੱਸਦੇ ਆ, ਇਹ ਜਿਹਨੂੰ ਤੁਸੀਂ ਐਮਪੀ ਬਣਾਇਆ, ਜਿਨ੍ਹਾਂ ਨੂੰ ਤੁਸੀਂ ਮੰਤਰੀ ਬਣਾਇਆ, ਟਿੱਲ ਦਾ ਜ਼ੋਰ ਲਾਇਆ ਪਿਆ ਵੀ ਗੁਰੂ ਨਾਨਕ ਮੋਦੀਖਾਨਾ ਬੰਦ ਕਰੋ। ਟਿੱਲ ਦਾ ਜ਼ੋਰ ਲੱਗਿਆ ਪਿਆ ਇਹਨਾਂ ਦਾ। ਮੈਂ ਬਾਰ-ਬਾਰ ਕਹਿੰਦਾ, ਕੋਈ ਪਤਾ ਨਹੀਂ ਕਿੱਦਣ ਬੰਦ ਕਰਾ ਦੇਣ, ਪਰ ਜਿੰਨਾ ਚਿਰ ਹੈਗੇ ਆ ਸੱਚ ਉਜਾਗਰ ਕਰਕੇ ਜਾਵਾਂਗੇ। ਭਾਵੇਂ 4 ਦਿਨ ਸੇਵਾ ਮਿਲੇ, ਭਾਵੇਂ 4 ਹਫ਼ਤੇ ਸੇਵਾ ਮਿਲੇ, ਜਿੰਨਾ ਚਿਰ ਬੈਠੇ ਆ ਸੱਚ ਦੱਸਾਂਗੇ।
57 ਰੁਪਏ ਦੀ ਆ ਟਿਊਬ, 8 ਰੁਪਏ ਦੀ
ਪਈ ਆ। ਲਿਆ, ਆ ਲਓ ਜੀ ਦਵਾਈ। ਇਹ ਦਵਾਈ ਕਿਹੜੀ ਆ? ਇਹ ਓਮਨੀ ਜੈਲ। ਇਹ ਟਿਊਬ ਆ, 103 ਰੁਪਏ ਪ੍ਰਿੰਟ ਹੈ ਤੇ ਰੇਟ ਕਿੰਨਾ? 32 ਰੁਪਏ। 32 ਰੁਪਏ ਰੇਟ ਦੇ ਵਿੱਚ ਬੰਦਾ ਕਮਾ ਕੇ ਦੇ ਰਿਹਾ ਸਾਨੂੰ। ਬੰਦਾ ਕੁਝ ਕਮਾਈ ਕਰ ਰਿਹਾ, ਫਿਰ ਸਾਨੂੰ ਦੇ ਰਿਹਾ। ਅਸੀਂ ਤੁਹਾਨੂੰ ਦੇ ਰਹੇ ਹਾਂ। 32 ਰੁਪਏ ਅਸੀਂ ਖਰੀਦ ਕੇ ਲਿਆਏ ਆ। ਆ ਰੱਖੀ ਯਾਰ ਇੱਥੇ।
ਸਿਪਲਾ ਦੀ 90% ਤੋਂ ਘੱਟ ਹੈ ਜੀ। 110 ਪ੍ਰਿੰਟ ਆ, 18 ਰੁਪਏ ਦੀ ਦੇ ਰਹੇ ਆ।
ਆ ਲਓ ਜੀ, ਆ ਸਿਪਲਾ ਕੰਪਨੀ ਦਾ ਕੈਪਸੂਲ ਆ ਇਹ, ਮੈਕਸੀ ਰਿਚ।
ਹਾਂਜੀ, ਮਲਟੀ ਵਿਟਾਮਿਨ।
ਮਲਟੀ ਵਿਟਾਮਿਨ ਹੈ ਜੀ ਇਹ ਮੈਕਸੀ ਰਿਚ। ਇਹਦੇ ਤੇ ਪ੍ਰਿੰਟ ਹੈ 111 ਰੁਪਏ, ਰੇਟ ਪਤਾ ਕਿੰਨਾ? 18 ਰੁਪਏ। 111 ਰੁਪਏ ਪ੍ਰਿੰਟ, 18 ਰੁਪਏ ਰੇਟ। ਹੱਦ ਹੋ ਗਈ ਯਾਰ। ਮੈਂ ਇੱਕ ਗੱਲ ਕਹਿਣਾ, ਗਰੀਬ ਇਹ ਹੈਗਾ ਜੇ 2544 ਰੁਪਏ ਪ੍ਰਿੰਟ ਤੇ 400 ਕਿੰਨਾ? 19, 419 ਰੁਪਏ ਦਾ ਮਿਲਦਾ ਜੇ, 419 ਰੁਪਏ ਦਾ।
ਚੰਡੀਗੜ੍ਹੋਂ ਵੀਰ ਆਇਆ ਇੱਕ ਲੈਣ।
ਸਾਡੇ ਕੋਲੇ ਨਾ ਵੇਖੋ ਤੁਹਾਡੀ ਸੋਸ਼ਲ ਮੀਡੀਆ ਦੀ ਤਾਕਤ, 2544 ਰੁਪਏ ਦਾ ਇੰਜੈਕਸ਼ਨ। ਸਾਡੇ ਕੋਲ ਚੰਡੀਗੜ੍ਹ ਤੋਂ ਵੀਰ ਆਇਆ, ਤੁਸੀਂ ਵੀਡੀਓ ਸ਼ੇਅਰ ਕੀਤੀ, ਚੰਡੀਗੜ੍ਹ ਤੋਂ ਵੀਰ ਆਇਆ, ਉਹ ਰੋ ਪਿਆ ਇੱਥੇ ਆ ਕੇ, ਰੋ ਪਿਆ ਯਾਰ। ਉਹ ਆਂਹਦਾ ਯਾਰ ਵੀ ਚੰਡੀਗੜ੍ਹ ਦੇ ਵਿੱਚ ਸਾਨੂੰ, ਸਾਡਾ ਘਰ ਦਾ ਮਰੀਜ਼ ਹੈ, ਸਾਡੇ ਕੋਲ ਪੈਸੇ ਨਹੀਂ, ਤੁਹਾਡੀ ਵੀਡੀਓ ਵੇਖੀ ਸੀ, ਤੁਸੀਂ 419 ਰੁਪਏ ਦਾ ਟੀਕਾ ਦੇ ਰਹੇ ਜੇ, 419 ਰੁਪਏ ਦਾ। ਯਾਰ ਅਸੀਂ ਤੇ ਰੌਲਾ ਪਾਉਂਦੇ ਆ, ਸਾਨੂੰ ਕੁਝ ਨਾ ਕਰਨ ਇਹ ਲੀਡਰ, ਘੱਟੋ ਘੱਟ ਸੇਵਾ ਕਰਨ ਦੇ ਦੇਣ। ਅਸੀਂ ਸੰਗਤ ਜੀ, ਮਹਾਰਾਜ ਕਿਰਪਾ ਕਰੇ, ਕੱਲੀ ਕੱਲੀ ਚੀਜ਼ ਗੁਰੂ ਨਾਨਕ ਦੇ ਮੋਦੀਖਾਨੇ ਜਿਹੜੇ ਭਾਅ ਆਊਗੀ, ਉਸੇ ਭਾਅ ਜਾਊ। ਸੜਕਾਂ ਟੁੱਟੀਆਂ, ਬੇਹਾਲ, ਕਾਲਾ ਬਾਜ਼ਾਰੀ ਪੂਰੇ ਜ਼ੋਰਾਂ ਤੇ। ਇਹ ਕਮਿਸ਼ਨਾਂ ਬੰਨ੍ਹੀਆਂ ਭਾਈ ਸਾਹਿਬ ਜੀ, 10 ਰੁਪਏ ਵਾਲੀ ਚੀਜ਼ 110 ਰੁਪਏ ਲਿਖੀ ਜਾਂਦੀ ਹੈ, 100 ਰੁਪਏ ਵੇਚੀ ਜਾਂਦੀ ਹੈ। ਬਿੱਟੂ ਨੂੰ ਪੁੱਛੋ, ਕਿਉਂ ਨਹੀਂ ਬੋਲਦਾ ਉਹ ਤੂੰ? ਕਿਉਂ ਨਹੀਂ ਬੋਲਦਾ? ਤੈਨੂੰ ਐਮਪੀ ਬਣਾਇਆ, ਕਾਹਦੇ ਲਈ ਬਣਾਇਆ? ਬਸ ਜੈਜ਼ੀ ਬੀ ਤੇ ਰੱਖ ਵੀ ਟੇਢੇ ਜਿਹੇ ਵਾਲ ਕਰਕੇ ਤੇ ਪੁੱਠੇ ਜਿਹੇ ਗਾਣੇ ਗਾਉਂਦਾ। ਇਹੀ ਗੱਲ ਹੈ ਨਾ। ਮੈਂ ਕਹਿੰਦਾ ਕਹਿ, ਜ਼ਰੂਰ ਕਹਿ, ਪਰ ਪਹਿਲਾਂ ਇਹਨਾਂ ਤੇ ਬੋਲ। ਲੋਕਾਂ ਦੀ ਚੰਮ ਲਾਹੁਣੀ ਬੰਦ ਕਰਾ। ਆ ਜਿਹੜੇ ਡਾਕਟਰ ਟੈਸਟਾਂ 'ਚ ਰੁਪਈਏ ਕਮਾਉਂਦੇ ਆ, ਆ ਜਿਹੜੇ ਦਵਾਈਆਂ ਵਾਲੇ ਲੁੱਟਦੇ ਆ, ਪਤਾ ਕਿਉਂ ਨਹੀਂ ਬੋਲਦੇ? ਇਹਨਾਂ ਦੀ ਇਲੈਕਸ਼ਨ 'ਚ ਫੰਡ ਇਹ ਦਿੰਦੇ ਆ, ਇਹਨਾਂ ਦੀ ਇਲੈਕਸ਼ਨ 'ਚ ਫੰਡ ਇਹ ਲੋਕ ਦਿੰਦੇ ਆ। ਇਹ ਲੋਕਾਂ ਨੂੰ ਪ੍ਰੋਟੈਕਟ ਤੁਹਾਡੇ ਲੀਡਰ ਕਰਦੇ ਆ, ਜਿਨ੍ਹਾਂ ਨੂੰ ਤੁਸੀਂ ਲੀਡਰ ਬਣਾਉਂਦੇ ਜੇ। ਇਹ ਸਾਨੂੰ ਤੇ ਇਹ ਮਾਰਨ ਨੂੰ ਫਿਰਦੇ ਆ, ਸਾਨੂੰ ਆਂਹਦੇ ਤੈਨੂੰ ਕੰਮ ਨਹੀਂ ਕਰਨ ਦੇਣਾ। ਆ ਜਿੰਨੀ ਟੀਮ ਬੈਠੀ ਸੀ, ਇਹ ਸੋਚਿਆ ਇੱਕ ਦਿਨ ਕਰਾਉਣ, ਦੋ ਦਿਨ ਕਰਾਉਣ, ਜਿੰਨਾ ਚਿਰ ਕਰਾਂਗੇ ਸੰਗਤ ਜੀ ਸੱਚ ਉਜਾਗਰ ਕਰਦੇ ਰਹਾਂਗੇ।